ਚੋਣਾਂ ਵੀ ਲੰਘਾ ਲਓ, ਪੰਚਾਇਤੀ ਚੋਣਾਂ ਵੀ ਲੰਘਾ ਲਓ, ਹੁਣ ਜਾ ਕੇ ਮੰਨ ਲਓ ਖੀਰ ਖਾਣ ਦਾ ਮੌਕਾ ਮਿਲਿਆ ਚੇਅਰਮੈਨ ਨੂੰ।
ਹੂੰ ਵੀ ਮੰਨ ਲਓ
ਜਿੰਨਾ ਕੁ ਸਾਨੂੰ ਪਤਾ ਪਿਛਲੇ ਸਮੇਂ 'ਚ ਵੀ ਹਲਕਾ ਵਿਧਾਇਕ ਵੱਲੋਂ ਡਿਲੇ ਤਾਂ ਹੀ ਕੀਤੀ ਗਈ ਸੀ ਵੀ ਛਿੰਝ ਨਾ ਪਵੇ,
ਵੀ ਕੋਈ ਕਲੇਸ਼ ਨਾ ਆਵੇ,
ਕਲੇਸ਼ ਨਾ ਪਵੇ, ਪਰ ਉਹ ਹਾਲਾਤ ਉਹੀ ਬਣ ਗਏ, ਕਲੇਸ਼ ਪੈ ਗਿਆ ਜਾਂ ਤੇ ਉਹਨਾਂ ਨੂੰ ਜੇ ਇਗਨੋਰ ਕੀਤਾ ਜਾਂਦਾ ਤਾਂ ਅਗਲੇ ਦੇ ਚੀਜ਼ ਤਾਂ ਫਿਰ ਉੱਠਦੀ ਹੈ ਨਾ।
ਕਲੇਸ਼ ਤਾਂ ਫਿਰ ਵੀ ਪੈ ਗਿਆ। ਹੂੰ ਨਹੀਂ ਦੇਖੋ ਜੀ, ਜਿਹਦੀ ਕਹਿੰਦੇ ਹੁੰਦੇ ਆ ਜਨ ਦਰੀਆਂ ਝਾੜੀਆਂ, ਜਿਨ੍ਹਾਂ ਨੇ ਮੁਫਤ ਝੰਡੇ ਵੰਡ ਵੰਡ ਕੇ ਝੰਡੇ ਲੈ ਕੇ ਘੁੰਮੇ ਆ, ਤੇ ਜਦੋਂ ਹੁਣ ਕਹਿੰਦੇ ਹੁੰਦੇ ਖਾਣ ਦਾ ਟਾਈਮ ਆਇਆ ਤੇ ਉਦੋਂ ਦੂਜੇ ਮੋਹਰੇ ਆਪਾਂ ਲੈ ਆਈਏ ਤੇ ਫਿਰ ਕਿਤੇ ਨਾ ਕਿਤੇ ਦੁੱਖ ਤਾਂ ਉੱਠਦਾ ਆ।
ਝੰਡੇ ਡੰਡੇ ਲਾਏ। ਹੂੰ ਬਸ ਬਸ ਹਾਂ, ਸਰਕਾਰ ਦੀ ਕਮਜ਼ੋਰੀ ਇਹਨੂੰ ਕਿਹਾ ਜਾ ਸਕਦਾ ਹਨਾ।
ਹੂੰ ਹੂੰ
ਤੁਸੀਂ ਮੰਨ ਲਓ ਆਪਣੇ ਬਲਾਕ ਪ੍ਰਧਾਨ ਸਿਰਫ ਥਾਪ ਦਿੱਤੇ ਆ, ਕੈਪੇਬਿਲਿਟੀ ਕਿਸੇ 'ਚ ਨਹੀਂ।
ਹੂੰ ਪਰ ਤੱਗੜ ਸਾਹਿਬ ਗੱਲ ਤਾਂ ਉੱਥੇ ਆ ਜਾਂਦੀ ਨਾ। ਦੇਖੋ ਇਹ ਤਾਂ ਛੋਟੇ ਜਿਹੇ ਤੁਸੀਂ ਬਲਾਕ ਪ੍ਰਧਾਨਾਂ ਦੀ ਗੱਲ ਕਰਦੇ ਆ, ਇੱਥੇ ਮੰਤਰੀਆਂ ਨੂੰ ਆਪਣੇ ਅਹੁਦੇ ਨਹੀਂ ਲੱਭਦੇ ਤੇ ਬਲਾਕ ਪ੍ਰਧਾਨਾਂ ਨੂੰ ਵਿਚਾਰਿਆਂ ਨੂੰ ਕੀ ਲੱਭਣਾ ਵੀ ਅਸੀਂ ਕੀ ਕਰਨਾ ਨਾ।
ਬਿਲਕੁਲ ਆ ਜਿਨ੍ਹਾਂ ਕੋਲ।
ਮੰਤਰੀ ਵਿਚਾਰੇ ਅਹੁਦੇ ਤੋਂ ਬੇਮੁਖ ਹੋਏ ਹੋਏ, ਉਹਨੂੰ ਪਤਾ ਨਹੀਂ ਵੀ ਅਹੁਦਾ ਕਿਹੜਾ, ਮੈਂ ਇੰਨੀ ਜ਼ਿਆਦਾ ਸਮਝੀ ਜਾਂਦੇ। ਤੋ ਦੋਸਤੋ ਸਵਾਗਤ ਹੈ ਜੀ ਤੁਹਾਡਾ, ਇੱਕ ਵਾਰ ਫਿਰ ਤੋਂ ਜੁੜ ਚੁੱਕੇ ਹੋ ਤੁਸੀਂ ਸਾਡੇ ਨਾਲ, ਤੇ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਗੁਰਦੀਪ ਸਿੰਘ ਜੀ ਤੱਗੜ। ਤੱਗੜ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਵੀ।
ਤੱਗੜ ਸਾਹਿਬ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਆ ਤੇ ਕਾਫੀ ਸਰਗਰਮੀਆਂ, ਮਾਹੌਲ ਗਰਮ ਆ ਬਾਜ਼ਾਰ ਵਿੱਚ ਕਾਫੀ ਦਾ, ਤੇ ਕਿੱਦਾਂ ਦਾ ਯਾਨੀ ਕਿ ਰਿਸਪੌਂਸ ਆ ਰਿਹਾ, ਕਿੱਦਾਂ ਦੀ ਗੱਲਬਾਤ ਸਾਨੂੰ ਆ ਰਹੀਆਂ ਵਿੱਚ?
ਹੂੰ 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 ਦੇਖੋ ਰਵੀ, ਉਹ ਜਿੱਦਾਂ ਕਹਿੰਦੇ ਹੁੰਦੇ ਨਾ, ਰੇੜੀਆਂ ਵੰਡੀਆਂ ਤਾਂ ਗਈਆਂ, ਵੰਡੀਆਂ ਤਰਸਾ ਤਰਸਾ ਕੇ।
ਹੂੰ ਅੱਛਾ ਜੀ,
ਮੰਨ ਲਓ ਜਿਹੜਾ ਕੰਮ ਸਰਕਾਰ ਬਣਦੀ ਸਾਰ ਹੋ ਜਾਣਾ ਚਾਹੀਦਾ ਅੱਜ ਤੋਂ ਦੋ ਸਾਲ ਪਹਿਲਾਂ, ਕਿਉਂਕਿ ਮੋਸਟਲੀ ਜਿਹੜੇ ਚੇਅਰਮੈਨ ਆ ਉਹ ਲੱਗ ਗਏ ਸੀ ਦੋ ਸਾਲ ਪਹਿਲਾਂ।
ਬਿਲਕੁਲ ਜੀ। ਹੂੰ ਹੂੰ
ਕੁਛ ਕੁ ਜਿੱਥੇ ਰਫੜ ਸੀਗੇ ਜਿਨ੍ਹਾਂ ਹਲਕਿਆਂ ਦੇ ਵਿੱਚ, ਉਹਨਾਂ 'ਚ ਰਫੜ ਚੱਲੀ ਜਾਂਦਾ ਸੀ, ਉੱਥੇ ਉਹਨੇ ਸੋਚਿਆ ਫਿਰ ਵੀ ਲੋਕ ਸਭਾ ਦੀਆਂ ਚੋਣਾਂ ਵੀ ਲੰਘਾ ਲਓ, ਪੰਚਾਇਤੀ ਚੋਣਾਂ ਵੀ ਲੰਘਾ ਲਓ, ਹੁਣ ਜਾ ਕੇ ਮੰਨ ਲਓ ਖੀਰ ਖਾਣ ਦਾ ਮੌਕਾ ਮਿਲਿਆ ਚੇਅਰਮੈਨ ਨੂੰ।
ਹੂੰ ਹੂੰ ਵੀ ਮੰਨ ਲਓ ਹੁਣ ਮੰਨ ਲਓ ਆ ਗਿਆ ਦਿਨ ਟਿਕਾਣੇ ਤੇ ਹੈ, ਤੇ ਇਹਨਾਂ ਦਿਨਾਂ ਵਿੱਚ ਹੁਣ ਤਾਂ ਲੱਗਦਾ ਵੀ ਦਿਨ ਜਾਣ ਵਾਲੇ ਹੀ ਆ, ਕਿ ਦਿਨ ਆ ਗਿਆ ਕਿ ਜਾਣ ਵਾਲੇ ਜੀ ਹੋ ਗਏ
ਦੇਖੋ ਜੀ, ਸਹੀ ਮਾਇਨੇ ਅੱਜ ਤੱਕ ਉਲਟੀ ਗਿਣਤੀ ਚੱਲਦੀ ਪਈ ਆ, ਸਾਲ ਦੋ ਹੀ ਆ ਪਿੱਛੇ ਨਾ, ਮੂਹਰੇ ਕੀ ਆਉਣਾ ਕੀ ਨਹੀਂ ਆਉਣਾ ਅਜੇ ਕਿਸੇ ਦੇ ਹੱਥ ਵੱਸ ਨਹੀਂ ਹੈਗਾ।
ਵੀ ਜਾਣ ਵਾਲੇ ਆ। ਹੂੰ ਹਾਂ ਹੂੰ ਹੂੰ
ਕੋਈ ਵੀ ਇਹ ਨਹੀਂ ਕਹਿ ਸਕਦਾ ਸਾਡੀ ਸਰਕਾਰ ਆ ਜਾਣੀ ਆ।
ਬਿਲਕੁਲ।
ਇੰਨਾ ਜ਼ਰੂਰ ਆ ਵੀ ਜਿੱਥੇ ਆਪਾਂ ਬੈਠੇ ਹੋਏ ਹੋ ਹਲਕਾ ਨਕੋਦਰ ਦੇ ਵਿੱਚ,
ਹੂੰ
ਜਿੰਨਾ ਕੁ ਸਾਨੂੰ ਪਤਾ ਪਿਛਲੇ ਸਮੇਂ 'ਚ ਵੀ ਹਲਕਾ ਵਿਧਾਇਕ ਵੱਲੋਂ ਡਿਲੇ ਤਾਂ ਹੀ ਕੀਤੀ ਗਈ ਸੀ ਵੀ ਛਿੰਝ ਨਾ ਪਵੇ,
ਵੀ ਕੋਈ ਕਲੇਸ਼ ਨਾ ਆਵੇ,
ਕਲੇਸ਼ ਨਾ ਪਵੇ, ਪਰ ਉਹ ਹਾਲਾਤ ਉਹੀ ਬਣ ਗਏ, ਕਲੇਸ਼ ਪੈ ਗਿਆ।
ਕਲੇਸ਼ ਤਾਂ ਫਿਰ ਵੀ ਪੈ ਗਿਆ। ਹੂੰ
ਹੁਣ ਰਾਤ ਦਾ ਹੀ ਜਦੋਂ ਦੇ ਹੁਕਮ ਹੋਏ ਆ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ ਲਿਸਟਾਂ, ਤੇ ਉਹ ਕਲੇਸ਼ ਪੈ ਗਿਆ।
ਹੂੰ ਹੂੰ ਬਿਲਕੁਲ ਜੀ।
ਆਪ ਵਰਕਰ ਭੜਾਸ ਕੱਢਣ ਲੱਗੇ ਆ ਫੇਸਬੁੱਕ ਤੇ।
ਮੈਂ ਕਿਹਾ ਜੀ ਪਾਈ ਉਹ ਤਾਂ ਕਈ ਤਾਂ ਗੱਬਰ ਬਣ ਕੇ ਬੈਠੇ ਆ ਵੀ ਜਦੋਂ ਗੱਬਰ ਪੁੱਛਦਾ ਹੁੰਦਾ ਸੀ ਉਹਦੇ ਚ ਵੀ ਕਿਤਨੇ ਆਦਮੀ ਥੇ, ਉਹ ਵੀ ਪੁੱਛਦੇ ਆ ਵੀ ਕਿੰਨੇ ਆਦਮੀ ਥੇ।
ਆ ਬਿਲਕੁਲ। ਦੇਖੋ, ਉਹਨਾਂ ਦਾ ਪੁੱਛਣਾ ਜਾਇਜ਼ ਆ ਰਵੀ, ਉਹਨਾਂ ਦਾ ਪੁੱਛਣਾ ਜਾਇਜ਼ ਆ।
ਹੂੰ ਹੂੰ
ਕਾਰਨ ਇਹ ਆ, ਉਹਨਾਂ ਨੇ ਦਰੀਆਂ ਝਾੜੀਆਂ ਹੋਈਆਂ ਆ ਪਹਿਲਿਆਂ ਵਿੱਚੋਂ ਆ ਉਹ।
ਹਾਂ, ਪਹਿਲਿਆਂ ਵਿੱਚੋਂ ਆ। ਹੂੰ
ਉਹ ਐ ਨਹੀਂ ਵੀ ਰਾਤੋਂ ਰਾਤ ਉੱਠੇ ਤੇ ਲੀਡਰ ਬਣ ਗਏ।
ਹਾਂ
ਬੇਸ਼ੱਕ ਚਲੋ ਉਹਨਾਂ ਦਾ ਆਪਣੇ ਸੀਨੀਅਰ ਲੀਡਰਾਂ ਨਾਲ ਉਹਨਾਂ ਦੀ ਨਹੀਂ ਬਣੀ, ਉਹ ਗੱਲ ਵੱਖਰੀ ਆ, ਪਰ ਉਹਨਾਂ ਨੇ ਮਿਹਨਤ ਕੀਤੀ, ਉਹਨੀ ਦਰੀਆਂ ਝਾੜੀਆਂ ਵੀ ਆ, ਵਿਛਾਈਆਂ ਵੀ ਆ, ਤੇ ਉਹਨਾਂ ਨੂੰ ਜੇ ਇਗਨੋਰ ਕੀਤਾ ਜਾਂਦਾ ਤਾਂ ਅਗਲੇ ਦੇ ਚੀਜ਼ ਤਾਂ ਫਿਰ ਉੱਠਦੀ ਆ ਨਾ।
ਹੂੰ ਪਰ ਮਿਹਨਤ ਤਾਂ ਕੀਤੀ ਨਾ ਉਹਨਾਂ ਨੇ। ਨਹੀਂ ਦੇਖੋ ਜੀ, ਜਿਹਦੀ ਕਹਿੰਦੇ ਹੁੰਦੇ ਆ ਜਨ ਦਰੀਆਂ ਝਾੜੀਆਂ, ਜਿਨ੍ਹਾਂ ਨੇ ਮੁਫਤ ਝੰਡੇ ਵੰਡ ਵੰਡ ਕੇ ਝੰਡੇ ਲੈ ਕੇ ਘੁੰਮੇ ਆ, ਤੇ ਜਦੋਂ ਹੁਣ ਕਹਿੰਦੇ ਹੁੰਦੇ ਖਾਣ ਦਾ ਟਾਈਮ ਆਇਆ ਤੇ ਉਦੋਂ ਦੂਜੇ ਮੋਹਰੇ ਆਪਾਂ ਲੈ ਆਈਏ ਤੇ ਫਿਰ ਕਿਤੇ ਨਾ ਕਿਤੇ ਦੁੱਖ ਤਾਂ ਉੱਠਦਾ ਆ।
ਝੰਡੇ ਡੰਡੇ ਲਾਏ। ਹੂੰ ਬਸ ਬਸ। ਹਾਂ, ਦੂਜੇ ਮੋਹਰੇ ਲੈ ਆਈਏ। ਸਭ ਤੋਂ ਵੱਡੀ ਗੱਲ ਇਹ, ਹੁਣ ਤੁਹਾਨੂੰ ਮੈਂ ਆਪਾਂ ਗੱਲ ਹੀ ਕਰੇ ਲਈ ਤਾਂ ਆਪਾਂ ਪੂਰੀ ਕਰ ਲੈਂਦੇ ਆ।
ਬਿਲਕੁਲ ਜੀ ਬਿਲਕੁਲ। ਹਾਂ।
ਨਕੋਦਰ ਦੇ ਵਿੱਚ ਚੇਅਰਮੈਨ ਲਾ ਦਿੱਤਾ ਗਿਆ ਨੂਰ ਮਹਿਲ ਤੋਂ ਲਿਜਾ ਕੇ, ਜਦ ਕਿ ਜਿਹੜੀ ਦੋਨਾ ਬੈਲਟ ਆ ਨਕੋਦਰ ਹਲਕੇ ਦੇ ਵਿੱਚ ਜਿੱਤ ਹਾਰ ਦੋਨਾ ਬੈਲਟ ਕਰਦੀ ਆ, ਮੋਸਟਲੀ ਵੋਟ ਦੋਨੇ ਦੀ ਆ ਉੱਥੇ ਉਧਰੋਂ ਪੈਂਦੀ, ਠੀਕ ਹੈ ਜੀ, ਕਿਉਂਕਿ ਨੂਰ ਮਹਿਲ ਦੀ ਵੋਟ ਨਾ ਵੰਡ ਬਹੁਤ ਹੁੰਦੀ ਆ।
ਹੂੰ ਹੂੰ ਹਾਂ ਬਿਲਕੁਲ, ਇੱਥੋਂ ਵੋਟ ਇਧਰੋਂ ਪੈਂਦੀ ਆ। ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ ਜੀ।
ਜੇ ਅਕਾਲੀਆਂ ਨੂੰ ਜਿਤਾਉਂਦੇ ਰਹੇ, ਉਹ ਵੀ ਦੋਨੇ ਵਾਲੇ ਜਿਤਾਉਂਦੇ ਰਹੇ।
ਹਾਂਜੀ,
ਜੇ ਹੁਣ ਮੌਜੂਦਾ ਸਰਕਾਰ 'ਚ ਵਿਧਾਇਕ ਜਿੱਤੀ ਗਈ ਤਾਂ ਵੀ ਦੋਨੇ ਨੇ, ਤੇ ਦੋਨੇ ਦੇ ਉੱਤੇ ਤੁਸੀਂ ਪ੍ਰਧਾਨ ਥਾ ਚੇਅਰਮੈਨ ਥਾਪ ਦਿੱਤਾ ਨੂਰ ਮਹਿਲ ਤੋਂ ਲਿਜਾ ਕੇ।
ਇਹਨਾਂ ਨੂੰ ਵੀ ਉਹਨਾਂ ਨੇ ਜਿਤਾਇਆ ਨੂਰ ਮਹਿਲ ਦਾ, ਤੇ ਬਰਦਾਸ਼ਤ ਤੋਂ ਬਾਹਰ ਹੈ।
ਕੀ ਦੋਨੇ ਦੇ ਵਿੱਚ ਨਕੋਦਰ ਦੇ ਵਿੱਚ ਕੋਈ ਕੈਪੇਬਲ ਚਿਹਰਾ ਹੈ ਨਹੀਂ ਸੀ? ਇਹਦਾ ਮਤਲਬ ਤਾਂ ਸਿੱਧਾ ਜਿਹਾ ਆ ਵੀ ਆਮ ਆਦਮੀ ਕੋਲ ਕੋਈ ਚਿਹਰਾ ਹੈ ਨਹੀਂ ਨਕੋਦਰ ਦੇ ਵਿੱਚ।
ਹੂੰ ਹੂੰ
ਇਸ ਗੱਲ ਨੂੰ ਬੀਬੀ ਜੀ ਮੰਨ ਗਏ, ਹਲਕਾ ਵਿਧਾਇਕ ਉਹ ਮੰਨ ਗਏ ਆ, ਤਾਂ ਹੀ ਉਹਨਾਂ ਨੇ ਉੱਥੇ ਲਿਜਾ ਕੇ ਚੇਅਰਮੈਨ ਲਾਇਆ।
ਬਿਲਕੁਲ। ਡਾਕਟਰ ਸਾਹਿਬ, ਕੀ ਕਾਰਨ ਮੰਨਦੇ ਹੋ ਤਿੰਨ ਸਾਲ ਸਰਕਾਰ ਸੱਤਾ ਵਿੱਚ ਹੋਣ ਦੇ ਬਾਵਜੂਦ ਵੀ ਜੇ ਹਾਲੇ ਤੱਕ ਵੀ ਕੋਈ ਆਪਾਂ ਨੂੰ ਵਧੀਆ ਚਿਹਰਾ ਨਹੀਂ ਮਿਲਦਾ ਵੀ ਅਸੀਂ ਇਹਨੂੰ ਇੱਥੇ ਦੀ ਏਰੀਆ ਦੇ ਸਕਦੇ ਹਾਂ, ਇਸ ਚੀਜ਼ ਨੂੰ ਕੀ ਕਾਰਨ ਮੰਨਦੇ ਹੋ?
ਹੂੰ ਦੇਖੋ, ਇਹ ਤਾਂ ਇਹਨਾਂ ਦੀ ਕਮਜ਼ੋਰੀ ਲੀਡਰਾਂ ਦੀ, ਮੈਂ ਤਾਂ ਕਹੂੰਗਾ ਸਰਕਾਰ ਦੀ ਕਮਜ਼ੋਰੀ ਇਹਨੂੰ ਕਿਹਾ ਜਾ ਸਕਦਾ ਹਨਾ।
ਹੂੰ ਹੂੰ ਹੂੰ
ਤੁਸੀਂ ਮੰਨ ਲਓ ਆਪਣੇ ਬਲਾਕ ਪ੍ਰਧਾਨ ਸਿਰਫ ਥਾਪ ਦਿੱਤੇ ਆ, ਕੈਪੇਬਿਲਿਟੀ ਕਿਸੇ 'ਚ ਨਹੀਂ।
ਹੂੰ ਅਬ ਮੰਨ ਲਓ ਉਹਨਾਂ ਨੂੰ ਪਤਾ ਨਹੀਂ ਵੀ ਕੰਮ ਦਾ ਕੀ ਆ।
ਕੰਮ ਕੀ ਆ, ਕਿੱਦਾਂ ਤੁਸੀਂ ਕਰਨਾ। ਸ਼ਹਿਰ 'ਚ ਹੁਣ ਤੁਸੀਂ ਨੂਰ ਮਹਿਲ 'ਚ ਦੇਖ ਲਓ, ਅਣਗਿਣਤ ਨਹੀਂ ਬਲਾਕ ਪ੍ਰਧਾਨ ਲਾਏ ਸੀ, ਮੇਰੇ ਕੋਲ ਅੱਠ ਤੋਂ ਦਸ ਲਾਏ ਸੀ, ਇਦਾਂ ਹੀ ਅੱਠ ਤੋਂ ਦਸ ਸੀਗੇ ਨਕੋਦਰ ਦੇ ਵਿੱਚ।
ਹੂੰ ਹਾਂਜੀ ਬਿਲਕੁਲ ਜੀ, ਬਿਲਕੁਲ ਸਰ। ਹੂੰ
ਉਹ ਜਿਹੜੇ ਨਕੋਦਰ ਦੇ ਸੀ ਬਲਾਕ ਪ੍ਰਧਾਨ, ਕੀ ਉਹਨਾਂ ਕੋਲ ਚਿਹਰਾ ਹੈ ਨਹੀਂ ਸੀ?
ਹੂੰ
ਲਾਇਆ ਜਾ ਸਕਦਾ ਸੀ, ਪਰ ਨਹੀਂ ਲਾਇਆ ਗਿਆ। ਹੁਣ ਇਹਦੇ ਵਿੱਚ ਚਲੋ ਹਲਕਾ ਵਿਧਾਇਕ ਦੀ ਜਾਂ ਸਰਕਾਰ ਦੀ ਕੀ ਸੋਚ ਆ ਉਹ ਤਾਂ ਉਹਨਾਂ ਦਾ ਆ, ਪਰ ਨਕੋਦਰ ਹਲਕੇ ਦੇ ਵਿੱਚ ਰਾਤ ਦੀ ਘੁਸੜ ਮੁਸੜ ਬਹੁਤ ਸ਼ੁਰੂ ਹੋਈ ਆ ਸੋਸ਼ਲ ਮੀਡੀਆ ਤੇ।
ਬਿਲਕੁਲ ਜੀ ਬਿਲਕੁਲ। ਪਰ ਤੱਗੜ ਸਾਹਿਬ, ਗੱਲ ਤਾਂ ਉੱਥੇ ਆ ਜਾਂਦੀ ਨਾ। ਦੇਖੋ, ਇਹ ਤਾਂ ਛੋਟੇ ਜਿਹੇ ਤੁਸੀਂ ਬਲਾਕ ਪ੍ਰਧਾਨਾਂ ਦੀ ਗੱਲ ਕਰਦੇ ਆ, ਇੱਥੇ ਮੰਤਰੀਆਂ ਨੂੰ ਆਪਣੇ ਅਹੁਦੇ ਨਹੀਂ ਲੱਭਦੇ ਤੇ ਬਲਾਕ ਪ੍ਰਧਾਨਾਂ ਨੂੰ ਵਿਚਾਰਿਆਂ ਨੂੰ ਕੀ ਲੱਭਣਾ ਵੀ ਅਸੀਂ ਕੀ ਕਰਨਾ ਨਾ।
ਬਿਲਕੁਲ ਆ ਜਿਨ੍ਹਾਂ ਕੋਲ ਕੈਬਨਿਟ ਰੈਂਕ ਆ।
ਮੰਤਰੀ ਵਿਚਾਰੇ ਅਹੁਦੇ ਤੋਂ ਬੇਮੁਖ ਹੋਏ ਹੋਏ, ਉਹਨੂੰ ਪਤਾ ਨਹੀਂ ਵੀ ਅਹੁਦਾ ਕਿਹੜਾ, ਮੈਂ ਇੰਨੀ ਜ਼ਿਆਦਾ ਸਮਝ ਜਾਂਦੇ। ਬਿਲਕੁਲ ਜੀ, ਉਹਨਾਂ ਨੂੰ ਨਹੀਂ ਜ਼ਿਆਦਾ ਪਤਾ ਹੈਗਾ। ਤੇ ਤੱਗੜ ਸਾਹਿਬ, ਇਹ ਤਾਂ ਚਲੋ ਨਾ ਗੱਲ ਹੋ ਗਈ ਬਲਾਕ ਪ੍ਰਧਾਨਾਂ ਦੀ, ਤੇ ਆਪਾਂ ਗੱਲ ਕਰਦੇ ਸੀਗੇ ਆਪਣੇ ਕਿਹੜੇ ਚੇਅਰਮੈਨ ਲਾਏ ਆ ਨੂਰਮਹਿਲ ਦੇ, ਮੰਨ ਲਓ ਇਲਾਕੇ ਦੇ ਵਿੱਚੋਂ ਦੋ ਲਾ ਦਿੱਤੇ ਆ।
ਹੂੰ
ਇੱਕ ਤਾਂ ਨੂਰਮਹਿਲ ਦੇ ਵਿੱਚ ਹੀ ਨੂਰਮਹਿਲ ਦਾ ਲਾ ਦਿੱਤਾ, ਉਹ ਵੀ ਚਰਚਾ ਦਾ ਵਿਸ਼ਾ ਹੈ ਵੀ ਉਹ ਬਾਹਰਲੇ ਕਿਸੇ ਨੇ ਥਾਪਿਆ ਗਿਆ ਨਾ ਚੀਜ਼ ਨੂੰ ਉਹ ਵੀ।
ਹੂੰ ਉਹ ਚਰਚਾ ਦਾ ਵਿਸ਼ਾ ਤਾਂ ਹੋ ਗਿਆ ਵੀ ਉਹ ਹਲਕਾ ਵਿਧਾਇਕ ਤੋਂ ਬਾਹਰ ਹੋ ਕੇ ਲੱਗ ਗਿਆ, ਅਗਲੇ ਨੇ ਆਪਣਾ ਯੱਕ ਲਾ ਲਿਆ, ਉਹ ਚੇਅਰਮੈਨ ਲੱਗ ਗਿਆ।
ਹਾਂਜੀ ਹਾਂਜੀ। ਹੂੰ। ਉਹ ਬਾਹਰਲੇ ਥੋਪ ਗਿਆ, ਹੋਰ ਏਰੀਏ ਤੇ ਥੋਪ ਗਿਆ ਆ ਕੇ, ਤੇ ਨਕੋਦਰ ਵਾਲਿਆਂ ਤੇ ਨੂਰਮਹਿਲ ਵਾਲਾ ਲਾ ਦਿੱਤਾ।
ਹਾਂ, ਹੋਰ ਹੋਰ ਹਲਕੇ ਵਾਲੇ ਹਾਂ
ਤੇ ਇੱਦੇ ਚਰਚਾ ਬਿਲਗੇ ਵਾਲੇ ਵੀ ਚੱਲ ਰਹੇ ਆ, ਤੇ ਕਹਿੰਦੇ ਵੀ ਉਹਨਾਂ ਨੂੰ ਵੀ ਕੋਈ ਬਾਤਾ ਨਹੀਂ ਮੰਡੀਆਂ ਬਾਰੇ ਜਾਂ ਹੋਰ ਇਦਾਂ ਨੌਲੇਜ ਨਹੀਂ ਹੈ ਇਹਨਾਂ ਬਾਰੇ।
ਬਿਲਕੇ ਵਾਲੇ ਦੀ। ਦੇਖੋ, ਇਹ ਥੋੜ੍ਹਾ ਜਿਹਾ ਨੈਚੁਰਲੀ ਹੁੰਦਾ ਰਵੀ, ਜਿੱਦਾਂ ਆਪਣੇ ਪਰਿਵਾਰਾਂ ਦੀਆਂ ਜਿਹੜੀਆਂ ਲੇਡੀਜ਼ ਆ, ਤੁਹਾਡੇ ਵੀ ਸਾਡੇ ਵੀ, ਮੰਨ ਲਓ ਹਾਊਸ ਵਾਈਫ ਹੁੰਦੀਆਂ ਨਾ, ਉਹਨਾਂ ਨੂੰ ਘਰ ਦਾ ਜ਼ਰੂਰ ਸਮਝ ਹੁੰਦੀ ਸਾਰੀ, ਪਰ ਸੋਸ਼ਲ ਵਰਕ ਦੀ ਥੋੜ੍ਹੀ ਜਿਹੀ ਘੱਟ ਹੁੰਦੀ ਆ।
ਹੂੰ ਹੂੰ। ਸਾਡੇ ਵੀ ਸਾਡੇ। ਹਾਂਜੀ। ਹੂੰ। ਬਿਲਕੁਲ।
ਕੁਝ ਲੇਡੀਜ਼ ਹੈਗੀਆਂ ਜਿਹੜੀਆਂ ਐਕਟਿਵ ਹੁੰਦੀਆਂ ਸਮਾਜ ਵਿੱਚ, ਕੁਛ ਉਹਨਾਂ ਦਾ ਸਿਰਫ ਘਰੇਲੂ ਤੱਕ ਹੀ ਹੁੰਦਾ, ਆਪਣੇ ਬੱਚਿਆਂ ਤੱਕ, ਆਪਣੇ ਪਰਿਵਾਰ ਤੱਕ।
ਹੂੰ। ਬਿਲਕੁਲ। ਹੂੰ।
ਹੁਣ ਜਿਹੜੇ ਬੀਬੀ ਮੇਰੇ ਖਿਆਲ ਗੁਰਮੀਤ ਕੌਰ ਜੀ ਆ, ਉਹਨਾਂ ਨੂੰ ਮਾਣ ਤਾਣ ਤਾਂ ਦਿੱਤਾ ਗਿਆ ਕੋਈ ਉਹਨਾਂ ਦਾ ਜਿਹੜਾ ਲੜਕਾ ਸੀ ਭੁਪਿੰਦਰ ਸਿੰਘ, ਉਹ ਦਰੀਆਂ ਵਾਲਾ ਸੀ, ਸੇਵਾਵਾਂ ਸੀਗੀਆਂ ਮੁੱਢ ਤੋਂ ਲੈ ਕੇ ਚੌਦਾਂ ਤੋਂ ਲੈ ਕੇ ਜਾਂ ਬਾਰਾਂ ਤੋਂ ਲੈ ਕੇ ਚੌਦਾਂ ਤੋਂ ਲੈ ਕੇ ਜਾਂ ਬਾਰਾਂ ਤੋਂ ਲੈ ਕੇ, ਚਲੋ ਉਹਨਾਂ ਨੂੰ ਮਾਣ ਤਾਣ ਬਖਸ਼ਿਆ ਗਿਆ ਸੀ।
ਹੂੰ। ਹਾਂਜੀ। ਉਹਨਾਂ ਦੀ ਸੇਵਾਵਾਂ ਸੀਗੀਆਂ ਬਸ। ਹਾਂਜੀ, ਲੰਬੇ ਹਾਂਜੀ ਲੰਬੇ ਟਾਈਮ ਤੋਂ ਲੱਗੇ ਹੋਏ।
ਇਹ ਨਹੀਂ ਕਹਿੰਦੇ ਬਖਸ਼ਣਾ ਚਾਹੀਦਾ ਵੀ ਆ, ਜਿਹੜੇ ਪੁਰਾਣੇ ਵਰਕਰ ਹੁੰਦੇ ਆ ਨਾ ਉਹਨਾਂ ਨੂੰ ਚਾਹੀਦਾ ਵੀ ਆ।
ਹੂੰ। ਬਿਲਕੁਲ ਜੀ।
ਪਰ ਹੁਣ ਗੱਲ ਆ ਜਾਂਦੀ ਕੁਰਸੀ ਤੇ, ਮੂਹਰੇ ਕੁਰਸੀ ਹੈਗੀ ਚੇਅਰਮੈਨ ਦੀ, ਜਿਹਨੇ ਪੂਰੀਆਂ ਮੰਡੀਆਂ ਦੇਖਣੀਆਂ, ਜਿਹੜਾ ਕਿ ਸਿੱਧਾ ਸਿੱਧਾ ਕਿਸਾਨਾਂ ਨਾਲ ਜੁੜਿਆ ਮੁੱਦਾ ਹੁੰਦਾ।
ਹੂੰ। ਬਿਲਕੁਲ ਜੀ। ਹੂੰ। ਬਿਲਕੁਲ ਜੀ।
ਹੁਣ ਬੀਬੀ ਜੀ ਨੂੰ ਉਹਦੇ ਬਾਰੇ ਕਿੰਨੀ ਕੁ ਸਮਝ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਹਨਾ।
ਆ ਗਈਆਂ ਜੀ ਫਸਲਾਂ, ਫਸਲਾਂ ਆ ਗਈਆਂ ਤੇ ਫਸਲਾਂ ਤਾਂ ਤੁਸੀਂ ਵੀ।
ਪਰ ਇੰਨਾ ਜ਼ਰੂਰ ਆ ਵੀ ਜੋ ਅਸੀਂ ਦੇਖਿਆ, ਚੇਅਰਮੈਨ ਹੋਵੇ, ਨਗਰ ਕੌਂਸਲ ਦਾ ਪ੍ਰਧਾਨ ਹੋਵੇ, ਜਿਹਦੇ 'ਚ ਜੈਕ ਆ, ਜਿਹਦੀ ਉੱਤੇ ਤੇ ਪਹੁੰਚ ਆ, ਕਾਮਯਾਬ ਉਹੀ ਹੀ ਹੁੰਦਾ।
ਹਾਂਜੀ। ਹੂੰ। ਬਿਲਕੁਲ ਬਿਲਕੁਲ।
ਨਹੀਂ ਤਾਂ ਤੁਸੀਂ ਹੁਣ ਤਾਜ਼ੀ ਤੁਹਾਨੂੰ ਦੱਸ ਦਿੰਦਾ, ਗੁਰਨਾਮ ਸਿੰਘ ਜੱਖੂ ਬਿਲਗੇ ਤੋਂ ਬਣੇ ਆ ਨਗਰ ਕੌਂਸਲ ਦੇ ਪ੍ਰਧਾਨ, ਉਹਨਾਂ ਨੂੰ ਰੀਸੈਂਟਲੀ ਇੱਕ ਦੋ ਮਹੀਨੇ ਅਜੇ ਹੋਏ ਆ।
ਬਿਲਕੁਲ ਜੀ। ਬਿਲਕੁਲ ਜੀ। ਹੂੰ।
ਤੇ ਪਿਛਲੇ ਚਾਰ ਸਾਲ ਤੋਂ ਨੂਰਮਹਿਲ ਦੇ ਵਿੱਚ ਹੈ ਬੀਬੀ ਹਰਦੀਪ ਕੌਰ, ਕਾਂਗਰਸੀ ਧੜੇ ਦੀ ਨਗਰ ਕੌਂਸਲ ਦੀ ਪ੍ਰਧਾਨ।
ਹਾਂਜੀ। ਬਿਲਕੁਲ ਸਰ।
ਤੇ ਤੁਸੀਂ ਹੁਣ ਨੂਰਮਹਿਲ ਦੀਆਂ ਚੋਣਾਂ 'ਚ ਇੱਕ ਸਾਲ ਤੋਂ ਵੀ ਘੱਟ ਦਾ ਸਮਾਂ ਆ, ਮਤਲਬ ਚਾਰ ਸਾਲ ਹੋ ਚੁੱਕੇ ਆ, ਤੇ ਤੁਸੀਂ ਅਗਲੇ ਦਸੰਬਰ ਨੂੰ ਗੁਰਨਾਮ ਸਿੰਘ ਜੱਖੂ ਦੇ ਕਾਰਜਕਾਲ ਦਾ ਕੰਪੈਰੀਜ਼ਨ ਹਲਕਾ ਜਿਹੜੇ ਆਪਣੇ ਹੈਗੇ ਆ ਉੱਥੇ ਦੇ ਪ੍ਰਧਾਨ ਆ ਬੀਬੀ ਹਰਦੀਪ ਕੌਰ ਜੌਹਲ, ਉਹਨਾਂ ਦੇ ਪੰਜਾਂ ਸਾਲਾਂ ਦਾ ਕਰਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏ ਇਸ ਚੀਜ਼ ਦਾ ਵੀ ਇੱਕ ਬੰਦੇ ਦੀ ਕੈਪੇਬਿਲਿਟੀ ਹੋਣੀ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ ਆ।
ਹੂੰ। ਉਹ ਸਿਰ ਤੇ ਖੜੀਆਂ ਬਿਲਕੁਲ। ਹੂੰ। ਹੂੰ। ਸਰ ਉਹੀ ਗੱਲ ਹੈ ਨਾ ਵੀ ਮੰਨ ਲਓ ਕਿਸੇ ਕੰਮ ਦੇ ਮਤਲਬ ਆਪਾਂ ਦੇਖਦੇ ਹਾਂ ਵੀ ਅੱਜ ਉਹ ਬੰਦਾ ਪ੍ਰਧਾਨ ਬਣ ਗਿਆ, ਪਰ ਆਪਾਂ ਅੱਜ ਦਾ ਦਿਨ ਨਹੀਂ ਦੇਖਦੇ, ਆਪਾਂ ਦੇਖਦੇ ਉਹਨਾਂ ਦਾ ਲੰਬਾ ਸੰਘਰਸ਼।
ਹੂੰ ਸੰਘਰਸ਼ ਆ, ਉਹਦਾ ਬੰਦੇ ਦਾ ਐਕਸਪੀਰੀਅੰਸ ਆ, ਤੇ ਉਹ ਸ਼ਹਿਰ ਲਈ ਕੰਮ ਆਉਣਾ।
ਹਾਂ ਬਿਲਕੁਲ ਜੀ, ਕਿਉਂਕਿ ਉਹਨਾਂ ਦਾ
ਤੁਸੀਂ ਕਿਸੇ ਨੂੰ ਵੀ ਲਿਆ ਕੇ ਚਲੋ ਪਾਰਟੀਆਂ ਕਰਦੀਆਂ ਤੇ ਇਦਾਂ ਹੀ ਆ ਵੀ ਕਿਸੇ ਨੂੰ ਵੀ ਫੜਿਆ ਪਾਤਾ ਗੱਲ 'ਚ ਸਾਫਾ ਬਣ ਗਿਆ ਪ੍ਰਧਾਨ, ਪਰ ਉਹਦੇ ਨਾਲ ਸ਼ਹਿਰ ਦੀ ਜਾਂ ਪਿੰਡ ਦੀ ਡਿਵੈਲਪਮੈਂਟ ਨਹੀਂ ਹੁੰਦੀ।
ਹੂੰ। ਬਿਲਕੁਲ। ਹਾਂ। ਬਿਲਕੁਲ। ਇੱਕ
ਡਿਵੈਲਪਮੈਂਟ ਉਹਨੇ ਕਰਾਣੀ ਆ ਜਿਹਦੀ ਸਿੱਧੀ ਪਹੁੰਚ ਹੋਈ, ਚੰਡੀਗੜ੍ਹ ਤਾਈਂ।
ਪਹੁੰਚ ਵੀ ਹੋਣੀ ਚਾਹੀਦੀ, ਨਾਲ ਦੀ ਨਾਲ ਉਹਨੂੰ ਉਹਦਾ ਤਜਰਬਾ ਵੀ ਹੋਣਾ ਚਾਹੀਦਾ ਵੀ ਅਸੀਂ ਇਹ ਸੀਟ ਤੇ ਕਰਨਾ ਕੀ ਆ।
ਮੈਂ ਕਿਹਾ ਜੀ ਅਸੀਂ ਇਦਾਂ ਦੇ ਪ੍ਰਧਾਨ ਦੇਖਦੇ ਰਹੇ ਆ ਜਿਹੜੇ ਰਾਤ ਨੂੰ ਗੱਡੀਆਂ ਨਾ ਸਾਫ਼ ਕਰਕੇ ਖੜੀਆਂ ਕਰ ਦਿੰਦੇ ਸੀ ਚੰਡੀਗੜ੍ਹ ਵੱਲ ਨੂੰ ਮੂੰਹ ਕਰਕੇ, ਤਾਂ ਦਿਨ ਚੜ੍ਹਦੇ ਨੂੰ ਚੰਡੀਗੜ੍ਹ ਹੁੰਦੇ ਸੀ ਤਾਂ ਉਹਨਾਂ ਦੇ ਕੰਮ ਵੀ ਹੁੰਦੇ ਸੀ ਨਾ।
ਹੂੰ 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 ਬਿਲਕੁਲ ਜੀ।
ਤੇ ਇਹਦੇ ਲਈ ਪਹੁੰਚ ਹੋਣੀ, ਤੁਹਾਡੇ ਆਪਣੇ ਜਿਹੜੇ ਲਿੰਕ ਹੋਣੇ ਬਹੁਤ ਜ਼ਰੂਰੀ ਆ।
ਹੂੰ
ਸਿਰਫ ਪ੍ਰਧਾਨ ਦੀ ਤਖਤੀ ਲਾ ਲੈਣੀ ਉਹ ਕੋਈ ਮਾਇਨੇ ਨਹੀਂ ਰੱਖਦਾ।
ਅਬੇ ਜੇ ਪਲੇਟਾਂ ਲਾ ਕੇ ਸਿਰਫ ਗੱਡੀਆਂ ਘੁਮਾਉਣੀਆਂ ਤਾਂ ਉਹਦਾ ਕੋਈ ਮਤਲਬ ਥੋੜ੍ਹਾ ਕੋਈ ਰਹਿ ਜਾਂਦਾ ਆ।
ਹਾਂ, ਨਹੀਂ ਉਹ ਕੋਈ ਮਤਲਬ ਨਹੀਂ ਉਹਦੇ ਨਾਲ ਤਾਂ। ਤੁਸੀਂ ਚਾਹੇ ਕੋਈ ਸਰਪੰਚ ਵੀ ਹੈ, ਮੈਂ ਕਹਿੰਦਾ ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਬੇੜਾ ਗਰਕ ਹੀ ਕਰੋਗੇ, ਡਿਵੈਲਪਮੈਂਟ ਨਹੀਂ ਕਰੋਗੇ।
ਹੂੰ ਬਿਲਕੁਲ, ਡਿਵੈਲਪਮੈਂਟ। ਤੱਗੜ ਸਾਹਿਬ, ਚਲੋ ਇਹ ਤਾਂ ਹੋ ਗਈ ਪ੍ਰਧਾਨਾਂ ਦੀ ਗੱਲ। ਸੋਸ਼ਲ ਮੀਡੀਆ ਤੇ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਜਾਗੋ ਦਾ ਕੋਈ ਸ਼ਾਇਦ ਫੰਕਸ਼ਨ ਆ, ਉਹਦੇ ਵਿੱਚ ਹਵਾਈ ਫਾਇਰ ਕੀਤੇ ਜਾਂਦੇ ਆ ਤੇ ਅਚਨਚੇਤ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਆ, ਤੇ ਉਹਦੀ ਪਤਨੀ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਆ ਵੀ ਉਹਨੂੰ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਆ, ਜਦਕਿ ਪਿੰਡ ਵਾਲੇ ਬੜੇ ਰੋਸ ਵਿੱਚ ਸੀ, ਲਾਗੇ ਛਾਗੇ ਦੇ ਪਿੰਡਾਂ ਵਾਲੇ ਸਰਪੰਚਾਂ ਨੇ ਵੀ ਸਾਥ ਦਿੱਤਾ ਤੇ ਪੁਲਿਸ ਤੇ ਪ੍ਰਸ਼ਾਸਨ ਦੇ ਉੱਤੇ ਇੰਨਾ ਪ੍ਰੈਸ਼ਰ ਬਣਾਇਆ ਕਿ ਉਹਨਾਂ ਨੂੰ ਮਜਬੂਰਨ ਉਹਦੀ ਘੋਖ ਕਰਨੀ ਪਈ, ਤੇ ਹੁਣ ਬਿਆਨ ਨਿਕਲ ਕੇ ਸ਼ਾਇਦ ਫਿਰ ਇਹਨਾਂ ਸਾਹਮਣੇ ਕੋਈ ਆਏ ਆ।
ਹੂੰ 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 ਉਹਦੇ ਵਿੱਚ ਰਵੀ ਮੈਂ ਕੱਲ ਚਾਰ ਪੰਜ ਦਿਨ ਤੋਂ ਇਹ ਕੋਈ ਵੀਹ ਕੁ ਤਰੀਕ ਤੋਂ ਜ਼ਿਆਦਾ ਮੁੱਦਾ ਉਛਲਿਆ ਸੀ ਸੋਸ਼ਲ ਮੀਡੀਆ ਤੇ, ਜਿਹੜੀ ਇੱਕ ਵੀਡੀਓ ਲੀਕ ਹੋਈ ਸੀ, ਤੇ ਵੀਡੀਓ ਮੈਂ ਵੀ ਦੇਖੀ ਸੀ, ਚਲੋ ਮੈਂ ਸ਼ੇਅਰ ਵੀ ਕੀਤੀ ਸੀ।
ਹੂੰ ਬਿਲਕੁਲ ਜੀ, ਹਾਂਜੀ ਹਾਂਜੀ। ਹੂੰ ਹੂੰ
ਉਹਦੇ ਵਿੱਚ ਰਵੀ ਜਿਸ ਬੰਦੇ ਕੋਲ ਵੈਪਨ ਆ ਨਾ, ਜਿਹਨੇ ਵੈਪਨ ਯੂਜ਼ ਕੀਤਾ, ਉਹਨੂੰ ਪਤਾ ਹੁੰਦਾ।
ਹੂੰ ਹੂੰ
ਮੈਂ ਵੀਡੀਓ ਚਾਰ ਵਾਰੀ ਦੇਖੀ ਉਹ, ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਤਾਈਂ ਪਹੁੰਚੀ, ਉਹਨੂੰ ਸਲੋ ਕਰਕੇ ਦੇਖਿਆ, ਉਹ 'ਚ ਕਲੀਅਰ ਕੱਟ ਦੀਦਾ ਸੀ ਵੀ ਗੋਲੀ ਉਸ ਬੰਦੇ ਦੇ ਕੋਲੋਂ ਹੀ ਚੱਲੀ ਆ, ਚੱਲੀ ਵੀ ਡਾਇਰੈਕਟ ਸੀ, ਸਿੱਧੀ ਸਿੱਧੀ ਉਹਦੇ ਸੀਨੇ ਤੇ ਲੱਗੀ।
ਹੂੰ ਠੀਕ ਹੈ ਜੀ। ਹੂੰ ਸਿੱਧੀ ਸੀਨੇ ਤੇ ਚੱਲੀ ਆ। ਹੂੰ
ਪਰ ਉਸ ਬੰਦੇ ਨੂੰ ਜਾਂ ਪਤਾ ਨਹੀਂ ਲੱਗਾ ਉਹ ਖਾਧੀ ਪੀਤੀ ਵਾਲਾ ਸੀ ਕੋਈ, ਜਾਂ ਫਿਰ ਉਹਨੂੰ ਇਗਨੋਰ ਕਰ ਗਿਆ।
ਹੂੰ ਬਿਲਕੁਲ।
ਗੋਲੀ ਉੱਤੋਂ ਸਿੱਧੀ ਚੱਲੀ ਆ, ਸਿੱਧੀ ਉਹਦੇ ਲਾਗੇ ਬੰਦਾ ਫੁੜਕ ਗਿਆ।
ਹੂੰ
ਤੇ ਉਸ ਤੋਂ ਬਾਅਦ ਫਿਰ ਜਿਹੜਾ ਘਰਦਿਆਂ ਨੇ ਦਮੂਲਾ ਚੱਕਿਆ ਜੀ ਹਾਰਟ ਅਟੈਕ ਹੋ ਗਿਆ, ਮੰਨ ਲਓ ਉਹਨੂੰ ਚੀਜ਼ ਨੂੰ ਲੁਕੋਇਆ।
ਹੂੰ ਲੁਕੋਇਆ।
ਤੇ ਹੁਣ ਅੱਜ ਦੀ ਤਰੀਕ ਦੇ ਵਿੱਚ ਨਿਊਜ਼ ਵਿੱਚ ਵੀ ਆਉਂਦਾ, ਚਲੋ ਮੇਰੀ ਇੱਕ ਸੀਨੀਅਰ ਅਧਿਕਾਰੀ ਨਾਲ ਗੱਲ ਵੀ ਹੋਈ ਆ, ਉਹਨਾਂ ਦਾ ਵੀ ਇਹ ਮੰਨਣਾ, ਕਹਿੰਦੇ ਜੀ ਬੀਬੀ ਜੀ ਬਿਆਨਾਂ ਤੋਂ ਫਿਰਦੇ ਆ।
ਹੂੰ ਹੂੰ
ਹੁਣ ਕਿਉਂ ਫਿਰਦੇ ਆ, ਇਹ ਹੁਣ ਜਿਹੜੀ ਪੁਲਿਸ ਦੀ ਜਾਂਚ ਆ ਉਹ ਦੱਸੇਗੀ, ਕਿਉਂਕਿ ਪਹਿਲਾਂ ਉਹ ਅੜੇ ਪਏ ਸੀ ਹਾਰਟ ਅਟੈਕ ਤੇ, ਹਨਾ, ਇੱਕੋ ਹੀ ਗੱਲ ਸੀ।
ਹੂੰ ਬਿਲਕੁਲ ਜੀ, ਉਹੀ ਇੱਕੋ ਗੱਲ ਨੂੰ ਕਹੀ ਜਾਂਦੀ ਸੀ, ਜਦ ਕਿ ਪਿੰਡ ਵਾਲਿਆਂ ਨੇ ਰੋਸ ਕੀਤਾ, ਕੈਂਡਲ ਮਾਰਚ ਵੀ ਹੋਇਆ।
ਪਿੰਡ ਵਾਲਿਆਂ ਨੇ ਰੋਸ ਕੀਤਾ, ਕੈਂਡਲ ਮਾਰਚ ਕੀਤਾ। ਜਿਹੜੀ ਸਰਪੰਚ ਆ ਬੀਬੀ ਜਿਹਦਾ ਪਤੀ ਮਾਰਿਆ ਗਿਆ ਸੀ, ਉਹਨੇ ਇਹ ਵੀ ਕਿਹਾ ਵੀ ਅਸੀਂ ਕਿਸੇ ਹਸਪੀਟਲ ਲੈ ਕੇ ਗਏ ਸੀ ਫਗਵਾੜੇ ਦੇ, ਉਹਨਾਂ ਨੇ ਕਿਹਾ ਜੀ ਹਾਰਟ ਅਟੈਕ ਆ।
ਹੂੰ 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 ਬਿਲਕੁਲ।
ਹੁਣ ਜੇ ਉਹ ਅੱਜ ਬਿਆਨਾਂ ਤੋਂ ਫਿਰਦੇ ਆ, it means ਇਹ ਇੱਕ ਸਾਜ਼ਿਸ਼ ਦੇ ਤਹਿਤ ਉਹਦੀ ਕਤਲ ਨੂੰ ਲੁਕਾਇਆ ਗਿਆ।
ਹੂੰ
ਤੇ ਇਹ 'ਚ ਕੱਲਾ ਉਹ ਗੋਲੀ ਵਾਲਾ ਨਹੀਂ ਹੁਣ ਫਸਣਾ, ਜਿਹੜੇ ਸਾਜ਼ਿਸ਼ ਕਰਤਾ ਸੀ ਉਹ ਵੀ ਫਸਣੇ ਆ।
ਬਿਲਕੁਲ ਬਿਲਕੁਲ ਸਰ, ਹੁਣ ਸਾਰੇ ਦੋਸ਼ੀ ਇਹ 'ਚ ਮੰਨੇ ਜਾਣਗੇ। ਬਿਲਕੁਲ, ਜਿਹੜੇ ਹਸਪੀਟਲ ਦੇ ਵਿੱਚ ਪੇਸ਼ੈਂਟ ਗਿਆ ਉਹਨਾਂ ਨੇ ਵੀ ਇਹ ਗੱਲ ਨੂੰ ਲੁਕੋਇਆ ਤੇ ਇਹ
ਬਿਲਕੁਲ ਬਿਲਕੁਲ, ਹਾਂ, ਜੇ ਉਹਨੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਉਹ ਵੀ ਦੋਸ਼ੀ ਆ।
ਹਾਂ ਉਹ ਵੀ ਦੋਸ਼ੀ ਆ।
ਹੂੰ।